ਕੌਣ ਆ ਗਿਆ? ਕੌਣ ਤੁਸੀਂ? ਆਈ ਤੁਸੀਂ ਅੰਦਰ ਵੜੇ ਆਏ?
ਤੂੰ ਕੌਣ?
ਪਹਿਲਾਂ ਤੁਸੀਂ ਦੱਸੋ, ਤੁਸੀਂ ਸਾਡੇ ਘਰ ਆਏ ਹੋਗੇ, ਕੌਣ ਆ, ਕਿਹਨੂੰ ਮਿਲਣਾਗਾ?
ਪੁੱਛਣ ਦੀ ਮੈਨੂੰ ਨਹੀਂ ਜ਼ਰੂਰਤ, ਮੈਂ ਇਸ ਘਰ ਦੀ ਮਾਲਕਣ ਆ। ਮੈਨੂੰ ਇਹ ਦੱਸ ਤੂੰ ਕੌਣ ਆ?
ਬਸ ਕਰ, ਬਸ ਕਰ। ਕੀ ਬਕਵਾਸ ਕਰੀ ਜਾਨੀ ਹੈਗੀ? ਹਾਂ ਕਿ ਮੈਂ ਇਸ ਘਰ ਦੀ ਮਾਲਕਣ ਆ, ਐ ਜਣਾ ਖਣਾ ਹੀ ਆ ਕੇ ਕਹਿ ਦੂਗਾ। ਆਹ ਤੇਰੇ ਵਰਗੀਆਂ ਇੱਥੇ 50 ਤੁਰੀਆਂ ਫਿਰਦੀਆਂ ਨੇ, ਨਾਲੇ ਇਸ ਘਰ ਦੀ ਮਾਲਕਣ ਮੈਂ ਹੈਗੀ।
ਤੂੰ ਮਾਲਕਣ ਐ?
ਹਾਂ, ਮੈਂ ਇੱਥੇ ਵਿਆਹ ਕੇ ਆਈ ਆ ਤੇ ਫਿਰ ਮਾਲਕਣ ਮੈਂ ਹੀ ਹੋਊਂਗੀ। ਤੇ ਤੂੰ ਕੌਣ ਆ?
ਇਸ ਘਰ 'ਚ ਨਾ ਮੈਂ ਵਿਆਹ ਕੇ ਆਈ ਐ, ਦੇਖ ਮੇਰੀ ਕੁੜੀ ਵੀ ਐ।
ਤੇ ਫੇਰ ਤੂੰ ਆਪਦੇ ਘਰੇ ਜਾ, ਮੇਰੇ ਘਰੇ ਕੀ ਲੈਣ ਆਈ ਆ? ਨਾਲੇ ਮੇਰੇ ਘਰ ਵਾਲਾ ਇਕੱਲਾ ਹੀ ਆ ਇੱਥੇ, ਦੂਜਾ ਭਰਾ ਹੈ ਨਹੀਂ ਉਹਦਾ ਕੋਈ, ਜਿਹੜਾ ਤੂੰ ਹੱਕ ਜਮਾਉਣ ਆ ਗਈ। ਚਲੋ ਜਾਓ।
ਆਏ ਕਿਵੇਂ ਬਾਹਰ ਕੱਢੇਂਗੀ? ਮੈਂ ਇਸ ਘਰ ਦੀ ਮਾਲਕਣ ਆ, ਮੈਂ ਇਸ ਘਰ 'ਚ ਵਿਆਹ ਕੇ ਆਈ ਐ। ਕਮਾਲ ਹੋ ਗਈ ਤੇਰੀ।
ਬਸ ਕਰ, ਬਹੁਤ ਬਕਵਾਸ ਸੁਣ ਲਈ, ਗੇਟੋਂ ਬਾਹਰ ਹੋ ਜਾ। ਆਈ ਥੋੜਾ ਮੂੰਹ ਚੱਕ ਕੇ ਅੰਦਰ ਉਤਰ ਪਏਗੀ।
ਚੱਲ ਤੂੰ ਬੁਲਾ, ਕਿਹੜਾ ਤੇਰੇ ਘਰ ਵਾਲਾ ਬੁਲਾ, ਮੈਂ ਦੇਖਦੀ ਆ।
ਅੱਛਾ, ਹੁਣ ਮੈਂ ਤੈਨੂੰ ਆਪਦੇ ਘਰ ਵਾਲੇ ਨਾਲ ਮਿਲਾਵਾਂ? ਮਾੜੀ ਮੋਟੀ ਸ਼ਰਮ ਕਰ।
ਸ਼ਰਮ ਤਾਂ ਤੈਨੂੰ ਕਰਨੀ ਚਾਹੀਦੀ ਆ, ਜਿਹੜਾ ਮੇਰੇ ਘਰ ਵਾਲੇ ਨਾਲ ਤੂੰ ਵਿਆਹ ਕਰਵਾ ਲਿਆ ਨਾ। ਆਏ ਮੇਰੀ ਜਗ੍ਹਾ ਮੰਨ ਲੇਂਗੀ ਫੇਰ?
ਮੇਰੀ ਗੱਲ ਸੁਣ, ਮੈਂ ਤੈਨੂੰ ਕੁਛ ਨਹੀਂ ਕਹਿ ਰਹੀ, ਇਹਦਾ ਮਤਲਬ ਇਹ ਨਹੀਂ ਜੋ ਵੀ ਨਾਮ ਸ਼ਨਾਮ ਹੋਊਗਾ ਤੂੰ ਬੋਲੀ ਜਾਏਂਗੀ। ਜੇ ਤੇਰੇ ਘਰ ਵਾਲਾ ਵਿਆਹ ਸੀ ਨਾ, ਤੂੰ ਮੂੰਹ ਚੱਕ ਕੇ ਕਿਉਂ ਉਤਰ ਗਈ ਸੀ? ਨਾਲੇ ਮੇਰੀ ਗੱਲ ਸੁਣ ਲੈ, ਇਸ ਘਰ 'ਚ ਮੈਂ ਵਿਆਹ ਕੇ ਆਈ ਆ ਤੇ ਮੇਰਾ ਹੱਕ ਆ। ਚਲੋ ਘਰੋਂ ਬਾਹਰ ਨਿਕਲੋ।
ਘਰੋਂ ਬਾਹਰ ਮੈਂ ਨਹੀਂ ਜਾਂਦੀ, ਘਰੋਂ ਬਾਹਰ ਤੂੰ ਜਾ।
ਕਿਉਂ, ਮੈਂ ਕਾਸ ਤੋਂ ਜਾਵਾਂ?
ਮੈਂ 4 ਦਿਨ ਰੁੱਸ ਕੇ ਕੀ ਬਾਗੀ, ਇਹਨੇ ਇਹ ਚੰਦ ਚਾੜਤਾ। ਕੋਈ ਨਾ, ਬੁਲਾ ਉਹਨੂੰ, ਮੈਂ ਪੁੱਛਦੀ ਆ ਉਹਨੂੰ ਕੀ ਕਰਤੂਤ ਖੰਡਾਈ ਆ ਉਹਨੇ।
ਰੁੱਸ ਕੇ ਬਾਗੀ? ਕੀ ਮਤਲਬ ਆ ਤੇਰਾ?
ਪਤੀ ਪਤਨੀ 'ਚ ਤਾਂ ਹੁੰਦੀਆਂ ਰਹਿੰਦੀਆਂ ਨੇ ਇਹੋ ਜਿਹੀਆਂ ਗੱਲਾਂ। ਫਿਰ ਉਹਨੇ ਇਹ ਥੋੜੀ ਸੀ ਵੀ ਉਹਨੇ ਵਿਆਹ ਹੀ ਕਰਵਾ ਲੈਣਾ ਸੀ।
ਭੈਣੇ ਮੇਰੀ ਗੱਲ ਸੁਣ, ਤੁਸੀਂ ਕਿਤੇ ਇੱਥੇ ਕਿਰਾਏ ਕਰੂਏ ਤੇ ਤਾਂ ਨਹੀਂ ਰਹਿੰਦੇ ਸੀਗੇ ਜਿਹੜਾ ਤੈਨੂੰ ਭੁਲੇਖਾ ਪੈ ਗਿਆ? ਐਵੇਂ ਨਾ ਝੱਜੂ ਪਾਉਣ ਦਾ ਕੋਈ ਫਾਇਦਾ ਨਹੀਂ, ਤੂੰ ਆਪਦੇ ਘਰ ਵਾਲੇ ਨੂੰ ਕਿਤੇ ਹੋਰ ਲੱਭ ਲਾ, ਇਹ ਸਾਡਾ ਘਰ ਆ, ਠੀਕ ਹੈ ਨਾ? ਜਾ ਪੁੱਤ।
ਚੱਲ ਕੋਈ ਗੱਲ ਨਹੀਂ, ਤੈਨੂੰ ਸਾਰੀ ਅਸਲੀਅਤ ਦਾ ਪਤਾ ਲੱਗ ਜੂ। ਤੂੰ ਬੁਲਾ ਤੇਰੇ ਘਰ ਵਾਲੇ ਨੂੰ, ਬੁਲਾ।
ਹੁਣ ਮੇਰੇ ਘਰ ਵਾਲਾ ਕੰਮ ਤੇ ਗਿਆ ਹੋਇਆ ਹੈ ਨਹੀਂ ਘਰੇ। ਨਾਲੇ ਮੇਰੀ ਗੱਲ ਸੁਣ, ਜਵਾਕ ਤੇ ਕੀ ਆ ਆ ਗਿਆ।
ਆ ਗਈ ਝੱਜੂ ਪਾਇਆ ਹੈ। ਤੂੰ ਇੱਥੇ ਕੀ ਲੈਣ ਆਈ ਆ ਹੁਣ?
ਅੱਛਾ, ਮੇਰਾ ਘਰ ਆ, ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ ਤੇ ਮਾਲਕਣ ਇਸ ਘਰ ਦੀ, ਹਜੇ ਮੈਨੂੰ ਪੁੱਛਦਾ ਨਾ ਕੀ ਕਰਤੂਤ ਖੰਡਾਈ ਆ ਤੂੰ?
ਹਾਂ, ਤੇ ਤੂੰ ਰੁੱਸ ਕੇ ਕਿਉਂ ਗਈ ਸੀ?
ਅੱਛਾ, ਸੱਚ ਦੀ ਮੂਰਤ, ਮੈਨੂੰ ਕੁੱਟਣਾ ਵੀ ਮੈਨੂੰ ਕੀ ਦੱਸਦੀ ਆ?
ਤੂੰ ਕਾਹਤੋਂ ਰੁੱਸ ਕੇ ਗਈ ਸੀ? ਹੈ
ਭੈਣ ਤੇਰੀ ਮੇਰੇ ਤੇ ਚੜ ਚੜ ਬੋਲਦੀ ਸੀ। ਸੱਜ ਤਾਂ ਬੋਲੇ, ਛਾਨਣੀ ਕੀ ਬੋਲੇ, ਸ਼ਰਮ ਕਰ ਲੈਂਦੇ। ਆਪਦੀ ਕੋਈ ਧੀ ਤੁਹਾਡੀ ਮੋਢਿਆਂ ਤੱਕ ਆਉਂਦੀ ਸੀਗੀ, ਐਡੇ ਐਡੇ ਝੂਠ ਬੋਲ ਕੇ।
ਅੱਛਾ
ਮੇਰਾ ਇਹਦਾ ਕੋਈ ਰਿਸ਼ਤਾ ਨਹੀਂ, ਇਹ ਰੁੱਸ ਕੇ ਬਾਗੀ ਸੀ, ਉਦੋਂ ਬਾਅਦ ਮੈਂ ਇਹ ਤੇ ਕਦਮ ਚੱਕਿਆ ਇਹ ਤੇਰਾ ਵਿਆਹ ਵਾਲਾ।
ਚੱਲ ਕੋਈ ਗੱਲ ਨਹੀਂ, ਮੈਂ ਰੁੱਸ ਕੇ ਬਾਗੀ, ਪਰ ਇਹਨੂੰ ਤਾਂ ਝੂਠ ਬੋਲ ਕੇ ਵਿਆਹ ਕਰਵਾਇਆ ਨਾ।
ਨਾਲੇ ਜਿਹੜੇ ਧੀਆਂ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਸੌ ਸ਼ਰਮ ਹਜਾ ਹੁੰਦਾਗਾ। ਆਈਂ ਸੋਚ ਲੈਂਦੇ ਵੀ ਇਹ ਨਹੀਂ ਚੰਗੀ ਤਾਂ ਮੇਰੀ ਧੀ ਹੈਗੀ ਆ ਬਰਾਬਰ ਦੀ।
ਧੀ ਬਾਰੇ ਸੋਚਣ ਵਾਲਾ ਹੁੰਦਾ ਤਾਂ ਚੰਦ ਕਿਉਂ ਚੜਦਾ? ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਪਰ ਭੈਣੇ, ਹੁਣ ਵਕਤ ਸਿਰ ਤੋਂ ਲੰਘ ਗਿਆ, ਕਿਉਂਕਿ ਮੇਰੀ ਮਾਂ ਨੇ ਵੀ ਬਹੁਤ ਔਖਾ ਨਾਲ ਮੇਰਾ ਵਿਆਹ ਕੀਤਾ। ਤੂੰ ਵਗ ਜਾ, ਹੁਣ ਤੇਰੀ ਜਗ੍ਹਾ ਇੱਥੇ ਹੋਰ ਨੇ ਲੈ ਲਈ ਆ।
ਨਾ ਨਾ, ਮੈਂ ਇੱਥੋਂ ਨਹੀਂ ਜਾ ਸਕਦੀ, ਮੈਂ ਇੱਥੇ ਹੀ ਰਹੂੰਗੀ। ਮੇਰਾ ਘਰ ਹੈ, ਮੈਂ ਘਰ ਕਿਉਂ ਛੱਡ ਕੇ ਵਗ ਜਾ? ਮੇਰੀ ਧੀ ਹੈ ਮੇਰੇ ਨਾਲ, ਅਸੀਂ ਇੱਥੇ ਹੀ ਰਵਾਂਗੇ ਮਾਵਾਂ ਧੀਆਂ।
ਮੈਂ ਹੁਣ ਦੂਜਾ ਵਿਆਹ ਕਰਾ ਚੁੱਕਿਆ, ਤੂੰ ਜਾਣਾ ਤਾਂ ਵਾਪਸ ਜਾ ਸਕਦੀ ਹੈ।
ਆਏ ਕਿਵੇਂ ਭੇਜੇਗਾ ਤੂੰ ਮੈਨੂੰ ਵਾਪਸ? ਨਹੀਂ ਜਾਂਦੀ ਮੈਂ।
ਤੇ ਫਿਰ ਤੂੰ ਰੁੱਸ ਕੇ ਕੋਈ ਗਈ ਸੀ ਉਦੋਂ?
ਮੇਰੀ ਗੱਲ ਤਾਂ ਸੁਣ ਲਓ, ਆਪਦਾ ਹੀ ਰੋਜ਼ ਰੌਲਾ ਪਾਈ ਜਾਓਗੇ, ਬੱਚੇ ਤੇ ਕੀ ਅਸਰ ਪਊਗਾ? ਮਾੜੀ ਮੋਟੀ ਤਾਂ ਸ਼ਰਮ ਮੰਨ ਲਓ। ਵਿਆਹ ਕਰਾਉਣ ਦਾ ਸ਼ੌਂਕ ਚੜਿਆ ਹੋਇਆ ਸੀ, ਕਰਾ ਲਿਆ ਨਾ, ਮੈਨੂੰ ਵੀ ਕੁੱਟਮਾਰ ਕਰ ਲਈ, ਉੱਤੋਂ ਤੇਰੀ ਭੈਣ। ਜੋ ਹੋਣਾ ਸੀ ਹੋ ਗਿਆ, ਕਦੇ ਆਹ ਮਾਸੂਮ ਬਾਰੇ ਤਾਂ ਸੋਚ ਲੈਂਦਾ। ਭੈਣੇ, ਮੈਨੂੰ ਨਹੀਂ ਸੀ ਪਤਾ ਵੀ ਇਹ ਨੀਚ ਇਨਸਾਨ ਵਿਆਹਿਆ ਹੋਇਆ। ਇਹਨੇ ਵਿਆਹ ਕਰਾਉਣ ਵਾਸਤੇ ਨਾ ਵਿਚੋਲੇ ਨੂੰ ਵੀ ਬਹੁਤ ਪੈਸੇ ਖਵਾਏ ਹੋਣਗੇ। ਜਿਹੜਾ ਨੀਚ ਇਨਸਾਨ ਆਪਦੇ ਬੱਚੇ ਦਾ ਨਹੀਂ ਬਣਿਆ, ਉਹਨੇ ਸਾਨੂੰ ਸੱਚ ਕੀ ਦੱਸਣਾ ਸੀ?
ਹੁਣ ਤਾਂ ਪਤਾ ਲੱਗ ਗਿਆ ਨਾ ਤੈਨੂੰ ਵੀ ਕਿਹੋ ਜਿਹਾ ਬੰਦਾ ਇਹ।
ਤੂੰ ਚੱਲ ਇੱਥੋਂ, ਤੂੰ ਚੱਲ ਨਾ ਬਾਹਰ ਨਿਕਲ ਤੂੰ।
ਕਿਵੇਂ ਚੱਲਾਂ? ਨਹੀਂ ਜਾ ਸਕਦੀ ਮੈਂ।
ਨਹੀਂ, ਤੂੰ ਚੱਲ ਇੱਧਰ ਬਾਹਰ ਨਿਕਲ।
ਤੇਰੀ ਮਨਮਾਨੀ ਨਾ,
ਮੇਰਾ ਘਰ ਹੈ ਇਹ, ਮੈਂ ਇਸ ਘਰ ਦੀ ਮਾਲਕ ਨੇ, ਛੱਡ ਮੇਰਾ ਹੱਥ।
ਤੇਰੀ ਮਨਮਾਨੀ ਹਰ ਜਗ੍ਹਾ ਨਹੀਂ ਚੱਲਣੀ ਹੈਗੀ ਗੀ। ਤੇਰਾ ਵਰਗਾ ਇਨਸਾਨ ਨਾ ਜਿਹੜਾ ਔਰਤਾਂ ਦੀ ਇੱਜ਼ਤ ਨਾਲ ਹੀ ਖੇਡਣਾ ਜਾਣਦਾ, ਉਹ ਉਹਦੀ ਜਵਾਕੜੀ ਦਾ ਕੀ ਬਣੂ?
ਤੂੰ ਵੀ ਸੱਦ ਲਾ ਦੀ ਮਾਂ ਨੂੰ, ਸੱਦ ਲਾ ਦੇ ਰਿਸ਼ਤੇਦਾਰਾਂ ਨੂੰ, ਠੀਕ ਹੈ ਨਾ?
ਮੈਂ ਤਾਂ ਸੱਦ ਲੂੰਗੀ, ਪਰ ਤੇਰੀ ਅਣਖ ਦਾ ਪਤਾ ਲੱਗ ਗਿਆ, ਤੂੰ ਕਿੰਨੀ ਕੀ ਕਰਤੂਤ ਦਾ ਮਾਲਕ ਆ। ਮੈਂ ਮਾਂ ਨੂੰ ਕਿਹਾ ਸੀ, ਮਾਂ ਕਾਹਲੀ ਨਾ ਕਰ, ਕਾਹਲੀ ਨਾ ਕਰ, ਇੱਕ ਘਰ ਹੋਰ ਉਜਾੜਤਾ। ਚੱਲ ਕੋਈ ਨਾ, ਮਾਂ ਨੂੰ ਬੁਲਾਉਣੀ ਹੈ ਫੋਨ ਕਰਕੇ। ਜਵਾਨ ਧੀ ਆ, ਉਹ ਵੀ ਆਪਦੀ ਧੀ ਨੂੰ ਲੈ ਕੇ ਕਿੱਧਰ ਜਾਵੇ? ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ। ਮਾਂ, ਮੇਰੀ ਗੱਲ ਤਾਂ ਸੁਣ ਲੈ, ਇਹ ਨਹੀਂ ਗੱਲ ਹੈਗੀ ਵੀ ਮੈਂ ਰੋਂਦੀ ਫੋਨ ਕਰਦੀ ਹੈਗੀ। ਕਦੇ ਤਾਂ ਤੂੰ ਪਿਆਰ ਨਾਲ ਬੋਲ ਪਿਆ ਕਰ। ਮਾਂ, ਇੱਥੇ ਕੰਮ ਬਹੁਤ ਖਰਾਬ ਹੋ ਗਿਆ। ਮੈਂ ਤੈਨੂੰ ਕਿਹਾ ਸੀਗਾ ਨਾ ਵੀ ਇਹ ਮੈਨੂੰ ਦਾਜ ਪਿੱਛੇ ਤੰਗ ਕਰਦੇ ਆ, ਲੜਦੇ ਆ, ਕੁੱਟਮਾਰ ਕਰਦੇ ਆ। ਹੁਣ ਉਹ ਤੋਂ ਵੀ ਵੱਡੀ ਗੱਲ ਹੋ ਗਈ। ਜਿੱਥੇ ਤੂੰ ਮੇਰਾ ਵਿਆਹ ਕੀਤਾ, ਪਹਿਲਾਂ ਵਿਆਹਿਆ ਹੋਇਆ ਸੀ, ਇੱਕ ਕੁੜੀ ਵੀ ਆ, ਹੁਣ ਉਹ ਆਪਦੀ ਕੁੜੀ ਨੂੰ ਲੈ ਕੇ ਵਾਪਸ ਆ ਗਈ ਇੱਥੇ। ਆ ਕੇ ਗੱਲ ਕਰੋ ਮਾਂ, ਆਪਾਂ ਕਿਉਂ ਕਿਸੇ ਦਾ ਘਰ ਉਜਾੜਨਾਗਾ? ਤੂੰ ਇਹ ਦੇਖ, ਜਵਾਨ ਧੀ ਆ ਉਹਦੇ, ਉਹ ਕਿੱਧਰ ਜਾਊਗੀ ਲੈ ਕੇ ਉਹਨੂੰ?
ਤੂੰ ਵਿਚੋਲੇ ਨਾਲ ਗੱਲ ਕਰ ਮਾਂ, ਮਾਸੀ ਨਾਲ ਵੀ ਗੱਲ ਕਰ ਲਾ। ਬੰਤ ਮਾਸੀ ਨੂੰ ਲੈ ਕੇ ਤੂੰ ਇੱਥੇ ਆ ਮੇਰੇ ਕੋਲੇ। ਮਾਂ ਉਹ ਦੇਖੀ ਨਹੀਂ ਜਾਂਦੀ, ਜ਼ਬਾਨ ਕੁੜੀ ਹੈਗੀ ਉਹਦੇ ਨਾਲ। ਮੈਨੂੰ ਨਹੀਂ ਪਤਾਗਾ, ਤੂੰ ਹੀ ਮਾਂ ਸਾਰਾ ਕੁਝ ਸੰਭਾਲ ਸਕਦੀ ਹੈ, ਮੇਰੇ ਤੋਂ ਨਹੀਂ ਸੰਭਲਦਾ ਹੁਣ। ਠੀਕ ਹੈ। ਰੱਬਾ, ਆਹ ਦਿਨ ਵੀ ਦੇਖਣੇ ਸੀਗੇ। ਮੈਨੂੰ ਸਮਝ ਨਹੀਂ ਆਉਂਦੀ ਹੋਰ ਜ਼ਿੰਦਗੀ 'ਚ ਮੈਨੂੰ ਕੀ ਕੀ ਦੇਖਣਾ ਪਊਗਾ।
ਤੇ ਤੈਨੂੰ ਐਂ ਕਹਿੰਦੀ ਸੀ, ਉਹ ਬਲਾਈ ਰੋਂਦੀ ਸੀ Kammo.
ਨਹੀਂ, ਉਹ ਤਾਂ ਰੋਂਦੀ ਰਹਿੰਦੀ ਐ, ਕਦੇ ਸੁੱਖ ਦਾ ਸੁਨੇਹਾ ਨਹੀਂ ਦਿੰਦੀ ਉਹ ਕੁੜੀ ਆਪਾਂ ਨੂੰ।
ਨੀ ਬੰਤੋ ਐਂ ਕਾਹਨੂੰ ਰੋਂਦੀ ਐ, ਹੋਰ ਸਿਆਪਾ ਪੈ ਗਿਆ।
ਹੋਰ ਸਿਆਪਾ ਕੀ ਪੈ ਗਿਆ ਹੁਣ?
ਉਹ ਰੁੜ ਜਾਣਾ ਜਿਹਦੇ ਨਾਲ ਵਿਆਹ ਕੀਤਾ, ਉਹ ਪਹਿਲਾਂ ਵਿਆਹਿਆ ਹੋਇਆ ਸੀ।
ਵਿਆਹ ਹੋਇਆ ਸੀ?
ਹਾਂ।
ਨਾ ਮੇਰੇ ਕੋਲ ਤਾਂ ਵਿਚੋਲੇ ਨੇ ਗੱਲ ਨਹੀਂ ਕਰੀ ਕੋਈ ਵੀ ਪਹਿਲਾਂ ਵਿਆਹਿਆ ਹੋਇਆ ਉਹ।
ਐਂ ਤਾਂ ਫਿਰ ਵਿਚੋਲਿਆਂ ਦਾ ਬੇੜਾ ਬਹਿੰਦਾ, ਐਡੇ ਐਡੇ ਉੱਲੇ ਰੱਖਦੇ ਆ। ਉਹ ਤਾਂ ਇਹਨੇ ਕੁੱਟੀ ਕਾਟੀ ਸੀ, ਸ਼ਰਾਬ ਪੀ ਕੇ ਰੋਜ਼ ਕੁੱਟਦਾ ਸੀ।
ਹਾਂ।
ਤੇ ਉਹ ਪੇਕੇ ਗਈ ਹੋਈ ਸੀ, ਇੱਕ ਕੁੜੀ ਐ।
ਕੁੜੀ ਵੀ ਐ?
ਹਾਂ।
ਹੋ ਹੋ, ਮਰ ਜਾਣਾ ਹੈ, ਐਡਾ ਝੂਠ ਬੋਲ ਗਿਆ ਮੈਨੂੰ। ਨਾ ਮੈਨੂੰ ਤਾਂ ਉਹ ਕਹਿੰਦਾ ਮਾਸੀ ਕੋਲੇ ਰਹਿੰਦਾ ਕਿ ਊਂ ਆ ਕਿ ਚੱਲ ਵੱਡੀ ਉਮਰ ਦਾ ਹੋ ਗਿਆ, ਕਿਸੇ ਨੇ ਰਿਸ਼ਤਾ ਨਹੀਂ ਕਰਾਇਆ। ਐਡਾ ਝੂਠ ਬੋਲਿਆ ਉਹਨੇ।
ਉਹਨੇ ਬਸ ਆਪਦੀ ਵਿਚੋਲਗੀ ਮਾਰੇ ਨੇ ਝੂਠ ਬੋਲਤਾ ਹੈ, ਤੇ ਉਹ ਤਾਂ ਹੁਣ ਬਲਾਈ ਰੋਈ ਜਾਂਦੀ ਆ, ਕਹਿੰਦੀ ਮਾਂ ਮੈਨੂੰ ਲੈ ਜਾ ਇੱਥੋਂ ਆ ਕੇ।
ਕੋਈ ਨਹੀਂ, ਮੈਂ ਕਰਦੀ ਆ ਵਿਚੋਲੇ ਨਾਲ, ਮੈਂ ਪੱਟੂ ਉਹਦੀ ਝੰਡ ਜੀ। ਬੇੜਾ ਬੈਠੇ ਵਾਲੇ ਨਾਲ ਤਾਂ ਵਿਚੋਲਗਿਰੀ ਲੈ ਲਈ, ਨਾਲੇ ਕੁੜੀ ਫੇਰ ਔਖੀ ਆ। ਐਡਾ ਧੋਖਾ ਕੀਤਾ ਉਹਨੇ।
ਮੈਂ ਤਾਂ ਹੁਣ ਐਂ ਝੁਰਦੀ ਆਂ ਵੀ ਇਹਦੇ ਕਰਮਾਂ ਤੇ ਕੀ ਪਤਾ ਨਹੀਂ ਕੀ ਬੱਟਾ ਲੱਗਿਆ ਹੈ। ਪਹਿਲਾਂ ਵਿਆਹੀ ਉਹ ਊਂ ਮੁੱਕ ਗਿਆ, ਜੇ ਇੱਥੇ ਵਿਆਹੀ ਤਾਂ ਆਹ ਕੁਛ ਹੋ ਗਿਆ।
ਨਾ ਹੁਣ ਆ ਕੇ ਬਹਿ ਗਈ ਅਗਲੀ ਘਰੇ ਹੈ?
ਉਹ ਤਾਂ ਆ ਗਈ ਹੋਰ ਫੇਰ ਹੀ ਪਤਾ ਲੱਗਿਆ। ਕਹਿੰਦੀ ਉਹ ਤਾਂ ਕਹਿੰਦੀ ਆ ਕਿ ਮੇਰਾ ਘਰ ਹੈ, ਕਹਿੰਦੀ ਜੇ ਮੈਂ ਪੁੱਛਿਆ ਤੂੰ ਕੌਣ, ਕਹਿੰਦੀ ਮੇਰਾ ਘਰ ਹੈ, ਕਹਿੰਦੀ ਇਹ ਮੇਰੇ ਘਰ ਵਾਲਾ ਹੈ ਕਹਿੰਦੀ।
ਹਾਏ ਮੈਂ ਮਰ ਜਾਂ ਬੂ, ਹੁਣ ਕੀ ਬਣੂਗਾ ਫਿਰ?
ਹਾਂ, ਕੀ ਬਣਨਾ ਹੁਣ ਤੂੰ? ਮੈਂ ਤਾਂ ਐਂ ਕਹਿੰਦੀ ਆ ਵੀ ਤੂੰ ਵਿਚੋਲੇ ਨੂੰ ਫੋਨ ਕਰ ਤੇ ਉਹਨੂੰ ਲੈ ਕੇ ਚੱਲੀਏ ਤੇ ਆਪਾਂ ਉੱਥੇ ਗੱਲ ਕਰੀਏ ਜਾ ਕੇ।
ਚੱਲ ਵੇਖ ਲੈਨੀ ਆ, ਲਾ ਲੈਨੀ ਆ ਫੋਨ। ਉਹਦੇ ਤਾਂ ਮੇਰਾ ਫੋਨ ਚੱਕਿਆ ਨਹੀਂ ਉਹਨੇ, ਪਤਾ ਨਹੀਂ ਕੀ ਕਰ ਛੱਡਿਆ ਉਹਨੇ ਸਿੰਮ ਸੁੰਮ ਨੂੰ।
ਦੱਸ ਕਰਾਂ ਕੀ? ਮੈਂ ਤਾਂ ਐਂ ਕਹਿੰਦੀ ਆ ਵੀ ਹੇ ਪ੍ਰਮਾਤਮਾ, ਏਦੂ ਤਾਂ ਮੈਨੂੰ ਆਹ ਧੀ ਨਾ ਦਿੰਦਾ। ਹੈਂ।
ਨਹੀਂ ਜਿਹੜੀ ਔਖ ਸੌਖ ਦੇਖਣੀ ਆ ਸੁਖਪਾਲ, ਉਹ ਤਾਂ ਦੇਖਣੀ ਐ। ਹੁਣ ਆਪਾਂ ਤਾਂ ਚੰਗੇ ਨੂੰ ਹੀ ਕਰਿਆ ਸੀਗਾ ਵੀ ਚੱਲ ਸੌਖੀ ਬਸੂਆ ਆਪਦੇ ਘਰੇ, ਆਪਾਂ ਨੂੰ ਕੀ ਪਤਾ ਸੀ ਵੀ ਆਪਣੇ ਨਾਲ ਠੱਗੀ ਮਾਰੀ ਜਾਂਦੇ ਆ ਇਹ।
ਹੁਣ ਐਂ ਤਾਂ ਸੋਚਦੇ ਆ ਪਤਾ ਨਹੀਂ ਇਹਨਾਂ ਦੇ ਇਹਦੇ ਕਰਮਾਂ 'ਚ ਕਿੰਨੇ ਕੁ ਦੁੱਖ ਲਿਖੇ ਆ, ਅੱਗੇ ਕੀ ਹੋਊ ਇਹਦੇ ਨਾਲ।
ਅੱਗੇ ਤਾਂ ਫਿਰ ਪਤਾ ਹੀ ਆ ਹੁਣ ਭਾਈ, ਜੇ ਉੱਥੇ ਰਹੂ ਤਾਂ ਤਾਂ ਵੀ ਰੰਡੀ ਰੋਣਾ, ਜੇ ਇੱਥੇ ਲਿਆ ਕੇ ਬਿਠਾਉਣੇ ਆ ਦੁਬਾਰੇ ਤਾਂ ਓਡਾ ਜੱਬ ਖਾਨਾ ਫੇਰ ਐ।
ਲੈ ਉੱਥੇ ਕਿੱਥੇ ਰਹੂਗੀ? ਉਹ ਤਾਂ ਅਗਲੀ ਕਹਿੰਦੀ ਤੂੰ ਨਿਕਲ ਘਰੋਂ।
ਅੱਛਾ।
ਉਹਨੇ ਤਾਂ ਐਂ ਕਹਿਤਾ।
ਚੱਲ ਫਿਰ ਐਂ ਕਰ, ਮੈਂ ਤਾਂ ਜਾਂਦੀ ਸੀ ਦਵਾਈ ਲੈਣ, ਚੱਲ ਫਿਰ ਪਹਿਲਾਂ ਇੱਧਰ ਹੀ ਚੱਲਦੇ ਆਂ ਆਪਾਂ।
ਤੂੰ ਦਵਾਈ ਬਾਅਦ ਚ ਲਿਆਈ, ਚੱਲ ਤੂੰ ਮੇਰੇ ਨਾਲ ਚੱਲ।
ਅੱਜ ਦੁਪੱਟਾ ਜਿਹਾ ਬਦਲ ਲਾਂ ਮੈਂ।
ਬਦਲ ਲਿਆ, ਆ ਜਾ।
ਹੋਰ ਕੀ ਆ ਭੈਣੇ, ਫਿਰ ਉਧਰ ਤਾਂ ਜ਼ਰੂਰੀ ਆ ਜਾਣਾ।
ਚੰਗਾ,
ਦੁਪੱਟਾ ਚੱਕ ਲਿਆਵਾਂ ਮੈਂ।
ਚੱਕ ਲਿਆ ਤੂੰ, ਚੱਕ ਲਿਆ। ਦੱਸ, ਮੈਂ ਤਾਂ ਹੁਣ ਦੁਬਾਰੇ ਵੀ ਇੰਨਾ ਵਿਸ਼ਵਾਸ ਕੀਤਾ ਸੀ ਵੀ ਚੱਲ ਬੰਤੋ ਵਧੀਆ ਕਰਾਊਗੀ, ਮੈਨੂੰ ਕੀ ਪਤਾ ਵੀ ਆਹ ਸਿਆਪਿਆਂ 'ਚ ਪੈ।
ਬੋਲ ਮਾਰ ਲਾ।
ਕਰਮੋ, ਰੋਣਾ ਪੁੱਤ,
ਬਸ ਮੇਰੀ ਧੀ ਰੋ ਨਾ, ਬਸ ਬਹਿ ਕੇ ਗੱਲ ਦੱਸ, ਬੈਠ ਇੱਥੇ।
ਚੁੱਪ ਕਰ, ਚੁੱਪ ਕਰ, ਬੈਠ ਤੇ।
ਹੁਣ ਦੱਸ ਸਾਰੀ ਗੱਲ, ਕੀ ਗੱਲ ਹੋ ਗਈ?
ਗੱਲ ਤਾਂ ਮਾਂ ਉਹ ਆਈ ਬੈਠੀ ਹੈਗੀ ਆਪਦੀ ਕੁੜੀ ਨੂੰ ਲੈ ਕੇ। ਇਹਨੇ ਆਪਾਂ ਨੂੰ ਝੂਠ ਬੋਲਿਆ, ਇਹਦੇ ਘਰ ਦੀ ਲੜ ਕੇ ਗਈ ਹੋਈ ਸੀ ਇੱਥੋਂ ਵੀ ਦੋ ਕੁੜੀਆਂ ਨੇ ਉਹਦੇ। ਉਹਨੂੰ ਕਹਿੰਦਾ ਸੀ ਮੈਨੂੰ ਮੁੰਡਾ ਚਾਹੀਦਾ। ਇਹਨੂੰ ਇਹ ਹੋ ਗਿਆ ਵੀ ਉਹਨੇ ਕਿਹੜਾ ਹੁਣ ਆਉਣਾ, ਉਹ ਤਾਂ ਮੈਂ ਘਰੋਂ ਕੱਢਤੀ ਨਾ। ਇੱਥੇ ਮੁੜ ਕੇ ਵਿਚੋਲਾ ਆਇਆਗਾ, ਹਰ ਰੋਜ਼ ਕੁੱਟਦਾ ਸੀ, ਅੱਜ ਉਹ ਵੀ ਆ ਗਈ।
ਵਿਚੋਲੇ ਨੇ ਤਾਂ ਮੇਰਾ ਫੋਨ ਵੀ ਨਹੀਂ ਚੱਕਿਆ, ਮੈਂ ਫੋਨ ਲਾਇਆ ਸੀਗਾ।
ਇਹਦਾ ਮਤਲਬ ਫਿਰ ਵਿਚੋਲੇ ਨੂੰ ਪਤਾ ਸੀ ਵੀ ਇਹ ਵਿਆਹਿਆ ਹੋਇਆ?
ਪਤਾ ਹੀ ਹੋਊ ਫਿਰ, ਜਿਹੜਾ ਹੁਣ ਨਹੀਂ ਗੱਲ ਸੁਣਦਾ।
ਉਹ ਬੈਠੀ ਅੰਦਰ, ਮੈਨੂੰ ਤਾਂ ਬਾਹਰ ਕੱਢ ਰੱਖਿਆ, ਕਹਿੰਦੀ ਅੰਦਰ ਨਾ ਵੜੀ ਕਹਿੰਦੀ।
ਬਿੰਦਰ ਕਿੱਥੇ ਹੈਗਾ?
ਉਹ ਤਾਂ ਆਪ ਅੱਡ ਹਕਾਰਿਆ ਹੋਇਆ, ਬੰਸ ਬੰਨ ਤਾਂ ਬੋਲਦਾ ਸੀ ਬਰਾਬਰ ਦੀ ਕੁੜੀ ਆ, ਦੇਖੋਗੇ ਜੇ ਤੁਸੀਂ ਹੁਣ।
ਨਹੀਂ ਮੈਂ ਮਰ ਜਾ, ਹੁਣ ਫਿਰ ਕੀ ਇਲਾਜ ਬਣੂਗਾ?
ਬਸ ਮੇਰੀ ਧੀ ਦੀ ਕਿਸਮਤ ਮਾੜੀ ਐ।
ਮਾਂ ਮੈਂ ਕਿਹਾ ਸੀ ਨਾ ਤੈਨੂੰ ਉਦੋਂ ਵੀ ਕਾਹਲੀ ਨਾ ਕਰ, ਨਾ ਕਰ ਕਾਹਲੀ।
ਧੀਏ ਹੁਣ ਮੈਨੂੰ ਕੀ ਪਤਾ ਸੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਇੱਧਰ ਨੂੰ ਹੋ ਜਾ, ਬਹਿ ਜਾ ਭਾਈ ਕੁੜੀਏ।
ਇਹੀ ਹੈਗੀ।
ਅੱਛਾ,
ਤੁਸੀਂ ਮਾੜਾ ਮੋਟਾ ਵੀ ਨਹੀਂ ਦੇਖਿਆ ਜੀ ਵੀ ਇਹ ਵਿਆਹਿਆ ਹੋਇਆਗਾ ਪਹਿਲਾਂ?
ਨਾ ਧੀਏ, ਜੇ ਅਸੀਂ ਪੁੱਛ ਪੜਤਾਲ ਕਰਦੇ ਫਿਰ ਕੀ ਲੋੜ ਸੀ ਸਾਨੂੰ ਵਿਆਹੁਣ ਦੀ?
ਸਾਨੂੰ ਤਾਂ ਭਾਈ ਐਂ ਕਿਹਾ ਸੀ, ਕਹਿੰਦੇ ਮਾਸੀ ਕੋਲੇ ਰਹਿੰਦਾ ਸੀਗਾ।
ਚਲ ਇਹ ਤਾਂ ਜਿਹੇ ਜਿਹਾ ਹੈਗਾ ਹੈਗਾ, ਇਹਨੇ ਤਾਂ ਕੁੜੀਆਂ ਬਾਰੇ ਵੀ ਨਹੀਂ ਸੋਚਿਆ, ਮੇਰੇ ਬਾਰੇ ਨਾ ਕੁੜੀਆਂ ਬਾਰੇ ਤਾਂ ਸੋਚ ਲੈਂਦਾ ਵੀ ਦੋ ਕੁੜੀਆਂ ਨੇ ਮੇਰੇ।
ਜੇ ਭਾਈ ਸਾਨੂੰ ਪਤਾ ਹੁੰਦਾ ਸੀ ਕਾਹਨੂੰ ਕੰਡੇ ਬੀਜਣੇ ਸੀਗੇ, ਨਾਲੇ ਤੇਰੀ ਜ਼ਿੰਦਗੀ ਖਰਾਬ ਕਰਦੇ ਨਾਲੇ ਇਹਦੀ ਕਰਦੇ, ਸਾਨੂੰ ਕੀ ਲੋੜ ਸੀ?
ਉਹੀ ਤਾਂ ਗੱਲ ਕਰਦੀ ਆ, ਇੰਨੇ ਇੰਨੇ ਨਸ਼ੇ ਕਰਦਾ। ਹਾਂ ਪੁੱਤ,
ਲੈ ਦੱਸ, ਸੁੱਖ ਨਾਲ ਮਟਿਆਰ ਧੀ ਐ, ਹੈਂ ਭੋਰਾ ਹੀ
ਵੇਖ ਲਾ।
ਹੁਣ ਇਹਨੂੰ
ਸ਼ਰਮ ਨਹੀਂ।
ਹਾਂ,
ਸਾਰੀ ਸਾਰੀ ਸਮਝ ਐ ਇਹਨੂੰ, ਇਹ ਤੇ ਅਸਰ ਨਹੀਂ ਪੈਂਦਾ ਜਵਾਕੜੀ ਤੇ।
ਨਾ ਤਾਂ ਸ਼ਰਮ ਕਹਿੰਦੇ ਹੁੰਦੇ ਆ ਉਹਨੂੰ ਆਈ ਵਿਚੋਲੇ ਨੂੰ, ਤੇ ਨਾ ਆਈ ਭਾਈ ਦੂਰੀ ਅਰ ਕਰਾਉਣ ਵਾਲੇ ਨੂੰ, ਹੈਂ ਵੀ ਮੈਂ ਕੀ ਲੱਛਣ ਕਰਦਾ ਹਾਂ। ਇਹ ਜਵਾਕੜੀ ਦਾ ਕੀ ਕਸੂਰ ਹੈ ਲੈ ਭਲਾ?
ਹੁਣ ਭਾਈ ਮੰਮੀ ਇਹਦੇ ਸਾਹਮਣੇ ਨਾ ਗੱਲ ਕਰੋ। ਪੁੱਤ ਤੂੰ ਅੰਦਰ ਜਾ।
ਜਾ ਹੁਣ ਧੀਏ ਅਸੀਂ ਤੈਨੂੰ ਤਾਂ ਦੇਖ ਕੀ ਕਹਿ ਦਈਏ ਵੀ ਤੂੰ ਕਿਹੜਾ ਕੋਲੇ ਸੀ, ਗਲਤੀ ਤਾਂ ਅਸੀਂ ਵਿਚੋਲੇ ਦੀ ਗਿਣਦੇ ਆ ਜਿਹੜਾ 420 ਕੀਤੀ ਸਾਡੇ ਨਾਲ।
ਤੈਨੂੰ ਕਿੰਨਾ ਕੁ ਚਿਰ ਹੋ ਗਿਆ ਭਾਈ ਪੇਕੀ ਬੈਠੀ ਨੂੰ?
ਮੈਨੂੰ ਤਾਂ ਹਜੇ 2 ਕੁ ਮਹੀਨੇ ਹੋਏ ਨੇ, ਆ 2 ਮਹੀਨਿਆਂ 'ਚ ਆ ਚੰਦ ਚਾੜਤਾ।
ਨਹੀਂ ਮੈਂ ਮਰ ਜਾ।
ਇੰਨੀ ਕੁੱਟਮਾਰ ਕਰਦਾ ਸੀ, ਪਸ਼ੂਆਂ ਵਾਂਗੂ ਕੁੱਟਦਾ ਸੀ, ਉਹੀ ਹਾਲ ਹੁਣ ਇਹਦਾ।
ਨਾ ਫਿਰ ਤੂੰ ਕਿਵੇਂ ਆਈ ਕਿ ਲਿਆਂਦਾ ਉਹਨੇ ਤੈਨੂੰ?
ਨਾ ਲਿਆਉਣ ਵਾਲਾ ਕਿੱਥੇ ਆ? ਜੇ ਲਿਆਉਣ ਵਾਲਾ ਹੁੰਦਾ ਆ ਵਿਆਹ ਹੀ ਕਿਉਂ ਕਰਵਾਉਂਦਾ? ਮੈਂ ਤਾਂ ਆਪਦੀ ਮਰਜ਼ੀ ਨਾਲ ਆਈ ਆ ਫਿਰ।
ਓਹੋ,
ਮੈਂ ਤਾਂ ਕੁੜੀਆਂ ਬਾਰੇ ਸੋਚਣੀ ਸੀ।
ਹਾਂ ਭੈਣੇ, ਜਦੋਂ ਤੂੰ ਗਈ ਹੈਗੀ ਇਹ ਤੋਂ ਬਾਅਦ ਕੋਈ ਤਾਂ ਗੱਲਬਾਤ ਹੋਈ ਹੋਣੀ ਹੈ ਤੁਹਾਡੀ ਆਉਣ ਜਾਣ ਪਿੱਛੇ।
ਬਸ ਕਿਹੜੀ ਗੱਲਬਾਤ, ਮੈਨੂੰ ਤਾਂ ਨੱਕੋਂ ਬੁੱਲੇ ਤਾਰਤਾ ਸੀ ਇਹਨੇ। ਮੈਂ ਤਾਂ ਬਸ ਧੱਕੇ ਜੇ ਨਾਲ ਆ ਗਈ। ਹੁਣ ਕੁੜੀਆਂ ਬਾਰੇ ਤਾਂ ਸੋਚਣਾ ਹੀ ਸੀ ਨਾ, ਇਹ ਤਾਂ ਜਿਹੇ ਜਿਹਾ ਹੈਗਾ ਹੈਗਾ।
ਨੀ ਪੁੱਤ, ਤੈਨੂੰ ਨੱਕੋਂ ਬੁੱਲੋਂ ਕੀ ਤਾਰਤਾ ਸੀ? ਇਹਨੂੰ ਕਿਹੜਾ ਫੁੱਲ ਪਾਉਂਦਾ? ਉਹੋ ਜੀ ਤੇਰੀ ਨਣਦ ਸੀ ਹੈਗੀ ਹੈ ਕਿ ਵਗ ਵੁਗ ਗਈ?
ਉਹ ਤਾਂ ਗਈ ਹੋਈ ਹੈਗੀ।
ਹਾਂ, ਉਹਨੇ ਬਥੇਰਾ ਦੁਖੀ ਕੀਤਾ ਸਾਡੀ ਧੀ ਨੂੰ ਤਾਂ।
ਗਈ ਹੋਈ ਆ।
ਕੀ ਪਤਾ ਕਿਹੋ ਜਿਹਾ ਕਿਹੋ ਜਿਹੇ ਹਿਰਦੇ ਆ ਇਹਨਾਂ ਦੇ, ਮੈਨੂੰ ਤਾਂ ਸਮਝ ਤੋਂ ਬਾਹਰ ਹੈ।
ਵੇਖ ਲੈ, ਹਜੇ ਗੱਡਾ ਦਾਜ ਦਾ ਭਾਲਦੇ ਸੀ ਕਿ ਦਾਜ ਲਿਆ ਕੇ ਮਾਂ ਦਾ ਘਰ ਵੇਚ ਕੇ। ਦੇਖ ਲੈ।
ਅੱਛਾ,
ਫਿਰ ਹੁਣ ਗੱਲ ਸੁਣ ਬੰਤੋ, ਆਪਾਂ ਤਾਂ ਆਪਦੀ ਕੁੜੀ ਨੂੰ ਲੈ ਚੱਲਦੇ ਆਂ।
ਹਾਂ ਮਾਂ, ਮੈਨੂੰ ਲੈ ਚੱਲ, ਮੇਰਾ ਇਸ ਘਰ 'ਚ ਦਮ ਘੁੱਟਦਾ, ਮੈਂ ਇੱਥੇ ਨਹੀਂ ਰਹਿ ਸਕਦੀ, ਨਾ ਹੀ ਮੈਂ ਕਿਸੇ ਦਾ ਘਰ ਬਰਬਾਦ ਕਰ ਸਕਦੀ
ਨਾ ਭਾਈ, ਸਹੀ ਗੱਲ ਐ। ਹੁਣ ਉਹ ਜਵਾਕੜੀ ਕੰਨੀ ਦੇਖ ਕੇ ਢਿੱਡ ਮੱਚਦਾ ਗਾ, ਉਹਦਾ ਕੀ ਕਸੂਰ ਆ ਜਵਾਕ ਦਾ?
ਮੈਂ ਤਾਂ ਹੀ ਕਹਿਣੀ ਹੈ ਬਸ, ਮੇਰੀ ਤਾਂ ਜਿਹੜੀ ਜ਼ਿੰਦਗੀ ਬਰਬਾਦ ਹੋਈ ਆ ਹੋਈ ਆ, ਤੁਸੀਂ ਆਪਦੀ ਧੀ ਨੂੰ ਬਚਾਓ, ਇਹਦੀ ਜ਼ਿੰਦਗੀ ਨਾ ਬਰਬਾਦ ਕਰੋ। ਹਜੇ ਤਾਂ ਕੋਈ ਜਵਾਕ ਵੀ ਨਹੀਂ, ਜੇ ਜਵਾਕ ਹੋ ਗਿਆ ਇਹਨੇ ਫਿਰ ਵੀ ਇਹੀ ਕੁਝ ਕਰਨਾ ਹੈ।
ਨਹੀਂ ਪੁੱਤ, ਹੁਣ ਮੈਂ ਛੱਡ ਕੇ ਵੀ ਨਹੀਂ ਜਾਂਦੀ ਆਪਦੀ ਧੀ ਨੂੰ, ਨਾਲ ਹੀ ਲੈ ਕੇ ਜਾਵਾਂਗੇ।
ਦੇਖ ਲੈ ਭਾਈ ਸੁਖਪਾਲ, ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲਾ। ਹੁਣ ਇਹ ਤਾਂ ਮੈਂ ਤੈਨੂੰ ਜ਼ੋਰ ਪਾ ਕੇ ਕਹਿ ਵੀ ਨਹੀਂ ਸਕਦੀ ਵੀ ਭਾਈ ਛੱਡ ਤੂੰ ਇੱਥੇ ਕੁੜੀ ਨੂੰ, ਹੁਣ ਕੁਛ ਦੀਂਦਾ ਹੀ ਨਹੀਂ।
ਫਿਰ ਹੁਣ ਆ ਹਾਲਾਤ ਤੂੰ ਹੀ ਦੇਖ ਲੈ ਕੀ ਬਣੀ ਜਾਂਦੇ ਨੇ।
ਹਾਂ ਸਹੀ ਗੱਲ ਹੈ। ਨਾ ਭਾਈ, ਤੂੰ ਆਪਦੀ ਮਰਜ਼ੀ ਕਰ ਹੁਣ।
ਹਾਂ,
ਹਾਂ। ਮਾਸੀ, ਅੱਜ ਤੈਨੂੰ ਮੇਰੀ ਕਹੀ ਗੱਲ ਯਾਦ ਆਈ ਕਿ ਨਾ?
ਨਹੀਂ ਪੁੱਤ, ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਕੀੜੇ ਪੈਣ ਵਾਲੇ ਵਿਚੋਲੇ ਨੇ ਇੰਨੀਆਂ ਤਸੱਲੀਆਂ ਦਿੱਤੀਆਂ ਸੀ। ਮੈਂ ਤਾਂ ਤੇਰੇ ਸੁੱਖ ਦੀ ਮਾਰੀ ਨੇ ਇੱਥੇ ਕਰਤਾ ਨਹੀਂ, ਮੈਨੂੰ ਕੀ ਲੋੜ ਸੀ ਵੀ ਚੱਲ ਮੇਰੇ ਹੱਥੋਂ ਭਾਈ ਪਹਿਲਾਂ ਵਿਚਾਰੀ ਦਾ ਇੰਨਾ ਬੁਰਾ ਹੋ ਗਿਆ, ਚੱਲ ਹੁਣ ਇਹਨੂੰ ਟੁਕੜੇ ਪਾ ਦਿਆਂ।
ਫਿਰ ਵਿਚੋਲੇ ਨੇ ਤਾਂ ਕੁਛ ਨਾ ਸੋਚਿਆ, ਉਹਨੂੰ ਸਾਰਾ ਕੁਝ ਪਤਾ ਹੋਣਾ ਹੈ। ਇਹ ਤਾਂ ਪੈਸੇ ਦੀ ਬਸ ਭੁੱਖ ਹੁੰਦੀ ਹੈ ਇਹਨਾਂ ਨੂੰ ਤਾਂ, ਆਪ ਦਾ ਉੱਲੂ ਸਿੱਧਾ ਹੋਣਾ ਚਾਹੀਦਾ।
ਪਤਾ ਹੀ ਹੋਊ ਭਾਈ। ਹਾਂ, ਜਿਹੜਾ ਮੇਰਾ ਫੋਨ ਨਹੀਂ ਚੱਕਿਆ। ਕੋਈ ਨਹੀਂ, ਇੱਕ ਵਾਰੀ ਮੈਂ ਜਾ ਕੇ ਘਰੇ ਜਲੂਸ ਕੱਢ ਕੇ ਆਊਂ ਉਹਦਾ।
ਹੁਣ ਕਿੱਧਰ ਗਿਆ ਬਿੰਦਰ ਆਪ?
ਕਿਹੜਾ ਦੱਸ ਕੇ ਜਾਂਦਾ, ਬਾਹਰ ਹੀ ਗਿਆ ਹੋਇਆਗਾ।
ਚੱਲ ਪੁੱਤ ਐਂ ਕਰ, ਤੂੰ ਲਿਆ ਆਪਦਾ ਲੀੜਾ ਕੱਪੜਾ ਚੱਕ ਕੇ।
ਚੱਲੀਏ ਫਿਰ ਆਪਾਂ।
ਮਾਂ, ਮੈਂ ਨਹੀਂ ਇਸ ਘਰ 'ਚੋਂ ਕੁਛ ਲੈ ਕੇ ਜਾਂਦੀ, ਮੈਂ ਤਾਂ
ਤੇ ਕੱਪੜੇ ਤਾਂ ਲੈ ਕੇ ਜਾਵੇਂਗੀ ਪੁੱਤ, ਬੈਗ ਚੱਕ ਲਿਆ ਜਾ।
ਜਿਹੜਾ ਹੈਗਾ ਉੱਥੇ ਮੈਂ ਉਹੀ ਪਾ ਲੂੰ, ਮੈਂ ਨਹੀਂ ਇਹਨਾਂ ਦੇ ਕੱਪੜੇ ਪਾਉਣੇ ਨਾ।
ਚੱਲ ਫਿਰ ਭਾਈ, ਜਿਵੇਂ ਕਹਿੰਦੀ ਆ ਉਵੇਂ ਸਹੀ। ਚੱਲ ਉੱਠ ਤੁਰ ਫਿਰ।
ਮੇਰੀ ਗੱਲ ਸੁਣੋ, ਹੁਣ ਜੇ ਉਹ ਆ ਜਾਂਦੇ ਫਿਰ ਵਗ ਜਾਂਦੀ, ਕਿਤੇ ਮੈਨੂੰ ਕੁੱਟਣ ਲੱਗ ਜੇ ਵੀ ਤੂੰ ਘਰੋਂ ਕੱਢਤੀ।
ਭੈਣੇ, ਆਪਦਾ ਘਰ ਹੁਣ ਆਪ ਸੰਭਾਲ, ਮੈਨੂੰ ਜਾਣ ਦੇ, ਮੇਰੇ ਨਾਲ ਤਾਂ ਪਹਿਲੇ ਹੀ ਇੰਨੀ ਮਾੜੀ ਹੋ ਗਈ ਆ।
ਚੱਲ ਪੁੱਤ ਖੜੀ ਹੋ, ਚੱਲ ਸੁਖਪਾਲ।
ਆ ਜਾ।
ਬਸ ਆਪਦਾ ਤੇ ਆਪਦੀ ਧੀ ਦਾ ਖਿਆਲ ਰੱਖੀ।
ਚੱਲ ਚੰਗਾ ਪੁੱਤ, ਚੱਲ ਆ ਜਾ।
ਪਰ ਇਹਨੂੰ
ਨਾ ਤੂੰ ਗਈ ਨਹੀਂ, ਨਾਲੇ ਤੂੰ ਭਾਂਡੇ ਮਾਂਜੀ ਜਾਂਦੀ ਐ। ਉਹ ਹੈਗੀ ਆ ਨਾ ਭਾਂਡੇ ਮਾਂਜਣ ਵਾਲੀ?
ਉਹ ਤਾਂ ਜਾਣ ਵਾਲੀ ਬਾਤ ਗਈ, ਉਹਨੇ ਜਾਣਾ ਇੱਥੋਂ, ਮੈਂ ਨਹੀਂ ਜਾਣਾ। ਤੂੰ ਉਹਦੀ ਵੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਸੀ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਮੇਰੇ ਬਾਰੇ ਤਾਂ ਨਹੀਂ, ਘੱਟੋ ਘੱਟ ਆਪਦੀਆਂ ਧੀਆਂ ਬਾਰੇ ਤਾਂ ਸੋਚ ਲਾ। ਕਿਉਂ ਤੇਰੇ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ ਹੈ?
ਫੇਰ ਪੱਟਤਾ ਮੇਰਾ ਘਰ।
ਤੇਰਾ ਘਰ ਤਾਂ ਉਦੋਂ ਹੀ ਪੱਟਿਆ ਗਿਆ ਸੀ ਜਦੋਂ ਮੇਰੀ ਕੁੱਟਮਾਰ ਕਰਕੇ ਮੈਨੂੰ ਘਰੋਂ ਬਾਹਰ ਕੱਢਿਆ ਸੀ। ਉਹ ਤਾਂ ਮੈਂ ਹੀ ਚੰਗੀਆਂ ਜਿਹੜੀਆਂ ਆਪਦੇ ਧੀਆਂ ਬਾਰੇ ਸੋਚ ਗਈ।
ਹਾਂ, ਜੰਮ ਕੇ ਧਰਤੇ ਦੋ ਦੋ ਪੱਥਰ, ਮੈਨੂੰ ਕੋਈ ਚੀਜ਼ ਦੀ ਲੋੜ ਨਹੀਂ। ਮੈਨੂੰ ਮੁੰਡਾ ਨਹੀਂ ਚਾਹੀਦਾ ਸੀ, ਰੁੱਸ ਕੇ ਭਾਗੀ ਤੂੰ ਉਦੋਂ ਹੈ।
ਦੇਖ ਲਾ ਵੇ ਕਿੱਡਾ ਨਿਰਦਈ ਐ ਤੂੰ, ਤੇਰਾ ਆਪਦਾ ਖੂਨ ਆ ਉਹ, ਚਾਹੇ ਕੁੜੀਆਂ ਨੇ।
ਹਾਂ,
ਮਾੜਾ ਮਾੜਾ ਤੈਨੂੰ ਸੋਚਣਾ ਚਾਹੀਦਾ ਹੈ।
ਤੈਨੂੰ ਵੀ ਸੋਚਣਾ ਚਾਹੀਦਾ ਸੀਗਾ, ਤੈਨੂੰ ਵੀ ਸੋਚਣਾ ਚਾਹੀਦਾ ਮੈਨੂੰ ਕਿਸ ਚੀਜ਼ ਦੀ ਕਮੀ ਹੈ ਇੱਥੇ, ਸਮਝ ਗਈ ਨਾ?
ਕੀ ਮੈਂ ਸੋਚ ਕੇ ਆਈ ਆ, ਉਹ ਮੇਰਾ ਕਸੂਰ ਨਹੀਂ ਹੈਗਾ, ਉਹ ਤਾਂ ਰੱਬ ਦੀ ਦੇਣ ਹੈ।
ਹਾਂ,
ਜਦੋਂ ਦੇਣਾ ਹੋਇਆ ਪਰਮਾਤਮਾ ਮੁੰਡਾ ਵੀ ਦੇ ਦੂਗਾ। ਪਰ ਹੁਣ ਤਾਂ ਇਹਨਾਂ ਬਾਰੇ ਸੋਚ ਲਾ ਵੇ, ਐਡੀ ਤੇਰੇ ਤੇ ਕੀ ਵਿਪਤਾ ਭਾਰੀ ਪੈ ਗਈ ਸੀ ਜਿਹੜਾ ਤੂੰ ਦੂਜਾ ਵਿਆਹ ਕਰਵਾ ਲਿਆ। ਵੇ ਕਹਿੰਦੀਆਂ ਤਾਂ ਮੈਨੂੰ ਵੀ ਪਿੰਡ ਦੀਆਂ ਬਥੇਰਾ ਸੀ ਕੁਛ, ਪਰ ਮੈਂ ਤਾਂ ਕਿਸੇ ਦੀ ਗੱਲ ਦਿਲ ਤੇ ਨਹੀਂ ਲਾਈ ਹੈਗੀ। ਬੋਲਣ ਵਾਲੇ ਬੋਲ ਕੇ ਰਹਿ ਜਾਂਦੇ ਆ, ਪਰ ਆਪਾਂ ਤਾਂ ਆਪਦੇ ਘਰ ਬਾਰੇ ਸੋਚਣਾ ਨਾ। ਕਿਉਂ ਤੇਰੇ ਦਿਮਾਗ ਤੇਰੀ ਬੁੱਧੀ ਭ੍ਰਿਸ਼ਟ ਹੋ ਗਈ, ਮੈਨੂੰ ਸਮਝ ਨਹੀਂ ਆਉਂਦੀ।
ਚੱਲ ਚੱਲ ਨਿਕਲ ਇੱਥੋਂ ਕਿਰਾਂ, ਚੱਲ ਚੱਲ ਚੱਲ।
ਨਾ ਮੇਰੀ ਗੱਲ ਸੁਣ, ਚੱਲ ਉਹਦੀ ਜ਼ਿੰਦਗੀ ਦਾ ਤੂੰ ਜਿਹੜੀ ਬਰਬਾਦ ਕਰਨ ਲੱਗਿਆ ਸੀ ਕਰਨ ਲੱਗਿਆ ਸੀ, ਤੂੰ ਘੱਟੋ ਘੱਟ ਇਹਨਾਂ ਬਾਰੇ ਤਾਂ ਸੋਚਦਾ। ਹੁਣ ਉਹ ਬਾਗੀ ਵਧੀਆ ਰਹੀ, ਚੰਗੀ ਚੰਗੀ ਰਹਿ ਗਈ ਉਹਦੀ ਮਾਂ ਜਿਹੜਾ ਉਹਨੂੰ ਲੈ ਗਈ। ਕਿੰਨਾ ਫਰਕ ਹੈ, ਮਾੜਾ ਮੋਟਾ 5-7 ਸਾਲਾਂ ਦਾ ਹੋਊ ਮੇਰੀ ਧੀ ਨਾਲੋਂ ਫਰਕ। ਤੂੰ ਉਹਦੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਸੀ, ਹੁਣ ਨਹੀਂ ਆਉਂਦੀ ਹੈਗੀ।
ਉਹਨੂੰ ਤਾਂ ਮੈਂ ਆਪੇ ਲਿਆਉਂਗਾ, ਜਿੰਨਾ ਚਿਰ ਤੂੰ ਇੱਥੇ ਹੈ ਨਾ ਉਹ ਨਹੀਂ ਆਉਂਦੀ। ਚੱਲ ਤੂੰ ਨਿਕਲ ਹੁਣ ਇੱਥੋਂ, ਚੱਲ।
ਮੈਂ ਇੱਥੋਂ ਕਿਤੇ ਨਹੀਂ ਜਾਣ ਵਾਲੀ, ਜਿਹਨੇ ਜਾਣਾ ਸੀ ਨਾ ਉਹ ਅਗਲੀ ਬਾਗੀ। ਨਾਲੇ ਹੁਣ ਸੁਪਨੇ ਨਾ ਦੇਖੀ ਵੀ ਵਾਪਸ ਆ ਜੂਗੀ। ਮੈਂ ਕਿਉਂ ਜਾਵਾਂ, ਮੇਰਾ ਘਰ-ਬਾਰ ਹੈ, ਮੇਰੀਆਂ ਧੀਆਂ ਨੇ ਇੱਥੇ, ਮੈਂ ਕਿਉਂ ਜਾਵਾਂ? ਕਮਾਲ ਹੋਈ ਪਈ ਆ, ਜਮੀ ਨਹੀਂ ਸੋਚਦਾ। ਕਹੇ ਜਾ ਬੰਦਾ ਤੂੰ,
ਕੋਈ ਨਹੀਂ, ਆ ਜਾ ਫਿਰ ਅੰਦਰ, ਤੈਨੂੰ ਦੱਸਦਾ ਮੈਂ ਕਿਹੋ ਜਿਹਾ ਬੰਦਾ।
ਪਤਾ ਨਹੀਂ ਕਹੇ ਜਾ। ਆ ਮਿਹਣਾ ਦਾ ਤਾਂ ਡਰ ਹੋ ਗਿਆ ਵੀ ਲੋਕ ਕਹਿੰਦੇ ਨੇ ਇਹਦੇ ਕੁੜੀਆਂ ਆ। ਮਿਹਣੇ ਦਾ ਤੈਨੂੰ ਭੋਰਾ ਡਰ ਨਹੀਂ ਹੋਇਆ ਵੀ ਤੂੰ ਦੂਜਾ ਵਿਆਹ ਕਰਵਾਇਆਗਾ। ਚੱਲ ਮੈਨੂੰ ਵੀ ਦੇਖ ਲੈਣ ਦੇ ਕੀ ਕਹਿੰਦਾ ਇਹ।
ਸੋਚਦੇ ਤਾਂ ਚੰਗੇ ਨੂੰ ਐ, ਪਰ ਜਿਹੜਾ ਕਹਿੰਦੇ ਹੁੰਦੇ ਆ ਕਿ ਭੱਜਿਆ ਭੱਜਿਆ ਜਾ ਕਰਮਾਂ ਦੀ ਖੱਟਿਆ ਖਾ, ਉਹ ਗੱਲ ਐ ਇਹਦੇ ਨਾਲ ਤਾਂ।
ਬਸ ਸਿਆਣਿਆਂ ਨੇ ਸੱਚੀ ਕਿਹਾ ਆ ਕਿ ਉੱਠ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ, ਜਿਹੜਾ ਇਹਦੇ ਕਰਮਾਂ 'ਚ ਲਿਖਿਆ ਨਾ।
ਹੈਂ, ਹਾਂ, ਲੇਖ ਜਾਣਗੇ ਨਾਲੇ।
ਇੱਧਰ ਨੂੰ ਹੋ ਜਾ ਮਾੜਾ ਜਿਹਾ।
ਇਹਦਾ ਤਾਂ ਉਹੀ ਗੱਲ ਚੰਦਰੀ ਦਾ, ਮੈਨੂੰ ਵੀ ਦੁੱਖ ਖੜਾ ਹੋਇਆ ਪਿਆ।
ਹਾਏ ਹਾਏ, ਕੀ ਕਰੀਏ ਬਸ। ਮੈਂ ਤੈਨੂੰ ਐਂ ਕਹਿਨੀ ਐ, ਉਹ ਵਿਚੋਲੇ ਨਾਲ ਤਾਂ ਗੱਲ ਕਰ। ਹੈਂ?
ਉਹਦੇ ਨਾਲ ਤਾਂ ਮੈਂ ਗੱਲ ਕਰੂੰ, ਮੈਂ ਤਾਂ ਕਹਿੰਦੀ ਆ ਪੰਚਾਇਤ ਇਕੱਠੀ ਕਰੀਏ ਉਹ ਤੇ ਆਪਾਂ,
ਹਾਂ, ਇਹ ਵੀ ਗੱਲ ਠੀਕ ਹੈ।
ਹੈਂ, ਵੀ ਪੰਚਾਇਤ 'ਚ
ਹਾਂ,
ਪਤਾ ਨਹੀਂ ਕੀ ਗੱਲ ਆ, ਮੈਨੂੰ ਉਹ ਵੀ ਨਾ ਉਹਦੀ ਭੈਣ ਨਹੀਂ ਲੱਗਦੀ ਹੈਗੀ ਗੀ, ਜਿਹੜੀ ਸੀਗੀ ਘਰੇ।
ਪੁੱਛ ਗਏ। ਹਾਂ,
ਨਹੀਂ ਇੰਨਾ ਕੌਣ ਰੋਹਬ ਮਾਰਦਾ ਹੁੰਦਾ ਕਿਸੇ ਤੇ?
ਅੱਛਾ,
ਘਰੇ ਉਹਨਾਂ ਦੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਬੰਦਾ ਕਿਸੇ ਨੂੰ ਪੁੱਛ ਹੀ ਲਵੇ।
ਕੀ ਪਤਾ ਭਾਈ,
ਭੈਣ ਹੋਵੇ ਕਿਸੇ ਤੇ ਜਾਵੇ ਆਵੇ ਨਾ, ਜਾਣਦਾ ਨਾ ਹੋਵੇ ਕੋਈ।
ਕੀ ਪਤਾ ਕੌਣ ਸੀ ਭਾਈ ਕੌਣ ਨਾ। ਹੈਂ,
ਕੀ ਪਤਾ ਭਾਈ ਰਿਸ਼ਤਾ ਹੀ ਸਾਰੇ ਮੁੱਲ ਦੇ ਇਕੱਠੇ ਕਰੀ ਬੈਠਾ ਹੋਵੇ, ਹੁਣ ਆਪਾਂ ਨੂੰ ਕੀ ਪਤਾਗਾ ਕਿ ਨਹੀਂ।
ਮੈਂ ਤਾਂ ਐਂ ਕਹਿਨੀ ਐ ਵੀ 420 ਦਾ ਪਰਚਾ ਕਟਾਓ ਇਹ ਤੇ, ਵਿਚੋਲੇ ਤੇ।
ਤਾਂ ਹੀ ਮੈਂ ਕਹਿਣੀ ਆ ਨਾ ਵੀ ਪੰਚਾਇਤ 'ਚ ਸੱਦ ਕੇ ਉਹਦੀ ਸਮਾਰ ਕੇ ਦਾੜੀ ਪੱਟਦੇ ਆ, ਹੈਂ, ਵੀ ਆ ਕੀ ਕੀਤਾ ਤੂੰ।
ਹਾਂ, ਇੱਥੋਂ ਆਪਾਂ ਸਰਪੰਚ ਨਾਲ ਗੱਲ ਕਰ ਲੈਂਦੀ ਆ, ਮੈਂ ਜਾ ਆਉਂਗੀ ਸਰਪੰਚ ਕੋਲੇ ਵੀ ਐਂ ਕਰਕੇ ਭਾਈ ਫਲਾਨੇ ਬੰਦੇ ਨੇ ਰਿਸ਼ਤਾ ਕਰਾਇਆ ਸੀ ਤੇ ਅੱਗੋਂ ਉਹ ਵਿਆਹਿਆ ਸੀ।
ਹਾਂ ਹਾਂ, ਉਹੀ ਤਾਂ ਗੱਲ ਹੈਗੀ, ਐਂ ਤਾਂ ਕੰਮ ਲੋਟ ਨਹੀਂ, ਫਿਰ ਸਵੇਰ ਨੂੰ ਕਿਸੇ ਦਾ ਹੋਰ ਬੇੜਾ ਧੋ ਦੂਗਾ ਉਹ।
ਹੈਂ,
ਮੈਂ ਦੇਖ ਲੈ ਕੁੜੀ ਕਿੱਡੀ ਸੀਗੀ, ਪਤਾ ਨਹੀਂ ਲੋਕਾਂ ਦਾ ਕਿਵੇਂ ਦਿਲ ਕਰਿਆ ਆਉਂਦਾ।
ਕਰਾਂ ਕੀ ਬਸ। ਉਹ ਕੰਨਿਆ ਦਾ ਤਾਂ ਕੀ ਵਿਚਾਰੀ ਦਾ ਕਸੂਰ ਹੈ, ਉਹ ਵੀ ਕੀ ਕਰੇ।
ਸਹੀ ਗੱਲ ਹੈ, ਉਹਦਾ ਤਾਂ ਆਪ ਜਵਾਕੜੀ ਦਾ ਮੂੰਹ ਉੱਡਿਆ ਪਿਆ ਸੀ।
ਹਾਂ, ਕਰਮ ਮਾੜੇ ਤਾਂ ਉਹਦੇ ਆ ਜਿਹੜੇ ਇਸ ਘਰੇ ਉਹਨੇ ਜਨਮ ਲੈ ਲਿਆ।
ਹੈਂ, ਕੁੱਟਦਾ ਮਾਰਦਾ ਹੋਊ ਮਾਂ ਨੂੰ ਉਹਦੇ ਸਾਹਮਣੇ ਹੀ।
ਇੱਕ ਹੋਰ ਆ ਛੋਟੀ, ਉਹ ਕਹਿੰਦੀ ਮੈਂ ਲੈ ਕੇ ਨਹੀਂ ਆਈ, ਉਹ ਆਪਦੀ ਨਾਨੀ ਕੋਲ ਛੱਡ, ਕਹਿੰਦੀ ਮੈਨੂੰ ਇਹ ਸੀ ਵੀ ਕਹਿੰਦੀ ਇਹਦਾ ਜੇ ਉੱਚੀ ਬੋਲਦਾ ਤਾਂ ਚੀਕਾਂ ਛੱਡ ਦਿੰਦੀ ਆ। ਕਹਿੰਦੀ ਮੈਂ ਮੇਰੀ ਮਾਂ ਨੂੰ ਕਿਹਾ ਵੀ ਤੂੰ ਬਾਅਦ ਚੋਂ ਛੱਡਿਆ ਹੀ।
ਹਾਏ ਮੈਂ ਮਰ ਜਾ, ਉਹ ਤਾਂ ਆਪਦੇ ਜਵਾਕਾਂ ਦਾ ਵੀ ਨਹੀਂ ਬਣਦਾ ਭੈਣੇ।
ਦੇਖ ਦੋ ਦੋ ਧੀਆਂ ਹੈਂ, ਚੌਰੇ ਨੂੰ ਸ਼ਰਮ ਨਹੀਂ ਆਉਂਦੀ, ਲੈ ਦੂਜਾ ਵਿਆਹ ਕਰਾਉਣ ਬੈਠ ਗਿਆ।
ਹਾਂ, ਸਹੀ ਗੱਲ ਹੈ।
ਇਹੋ ਜਿਹੇ ਦੇ ਕੀੜੇ ਪੈਂਦੇ ਨੇ।
ਨਾ ਭੈਣੇ, ਇਹ ਤਾਂ ਬਾਹਲੀ ਭੈੜੀ ਠੱਗੀ ਹੋ ਗਈ ਆਪਣੇ ਨਾਲ।
ਹਾਂ,
ਇਹ ਤਾਂ ਜੇ ਆਪਾਂ ਗੱਲ ਇੱਥੇ ਹੀ ਛੱਡਤੀ ਨਾ ਤਾਂ ਫੇਰ ਉਹ ਚੰਬਲ ਜੂਗਾ, ਤੇ ਜੇ ਅੱਜ ਉਹਨੂੰ ਆਪਾਂ ਸਬਕ ਸਿਖਾ ਦਿਆਂਗੀਆਂ ਫੇਰ ਸਿਆਣਾ ਵੀ ਹੋ ਜੂਗਾ।
ਤੁਸੀਂ ਵੀ ਨਾ ਬਾਹਲੀ ਕਾਹਲੀ ਕੀਤੀ, ਕਿਸੇ ਨਾਲ ਰਹਿ ਨਹੀਂ ਕੀਤੀ, ਵਾੜੀ ਨਹੀਂ ਕੀਤੀ।
ਚੱਲ ਕੋਈ ਨਾ ਫਿਰ।
ਦੱਸ ਐਂ ਕੀ ਹੁੰਦਾ ਸੀ, ਮੈਂ ਕਿਹੜਾ ਦੋ ਵਾਰੀ ਉੱਠ ਕੇ ਖਾਂਦੀ ਸੀਗੀ।
ਨਹੀਂ ਪੁੱਤ, ਕਰਿਆ ਤਾਂ ਚੰਗੇ ਵਾਸਤੇ ਸੀ। ਮੈਂ ਆਖਿਆ ਚੱਲ ਮੇਰੀ ਧੀ ਪਹਿਲਾਂ ਹੀ ਦੁਖੀ ਸੀ, ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਫਿਰਦੀ ਸੀ, ਚੱਲ ਸੌਖੇ ਟੁਕੜੇ ਪੈ ਜੂਗੀ।
ਨਹੀਂ ਹਾਂ, ਹੀ ਤਾਂ ਤਰਲਾ ਮਾਰਿਆ ਸੀ, ਮੈਨੂੰ ਵੀ ਬੇਸ਼ਰਮੀ ਆਉਂਦੀ ਸੀ ਉੱਥੇ ਜਦੋਂ ਅਗਲਾ ਕਹਿੰਦਾ ਸੀ ਫਲਾਨਿਆਂ ਦੇ ਕੰਮ ਤੇ ਲੱਗੀ ਆ, ਧੌਂਕਿਆਂ ਦੇ ਕੰਮ ਤੇ ਲੱਗੀ ਆ, ਵੀ ਜ਼ਿਮੀਂਦਾਰ ਦੀ ਧੀ ਹੋ ਕੇ ਤੇ ਭਾਂਡੇ ਮਾਂਜਦੀ ਫਿਰਦੀ ਆ ਤੇ ਗੋਹੇ ਕੂੜੇ ਸਿੱਟਦੀ ਫਿਰਦੀ ਆ ਲੋਕਾਂ ਦੇ।
ਗੱਲ ਤਾਂ ਉਹੀ ਹੈ ਨਾ।
ਹੈਂ, ਫੇਰ ਵੀ ਕਿ ਆਪਦਾ ਪਿੰਡ ਦੀ ਸੀ, ਕੀ ਕਰੀਏ ਫਿਰ ਹੁਣ।
ਕੋਈ ਨਾ ਪੁੱਤ, ਜਿਵੇਂ ਤੇਰੇ ਕਰਮਾਂ 'ਚ ਲਿਖਿਆ ਨਾ, ਜਿਹੋ ਜਿਹੇ ਤੇਰੇ ਲੇਖ ਹੈ ਉਹੋ ਜਿਹੇ ਉਗੜਨਗੇ।
ਇਹ ਤਾਂ ਹੈਗਾ, ਪਰ ਇੱਕ ਗੱਲ ਹੈਗੀ ਹੈ ਹਨਾ, ਉਹਦਾ ਵਿਚਾਰੀ ਦਾ ਕਸੂਰ ਹੀ ਨਹੀਂ ਹੈਗਾ ਕੋਈ। ਉਹਨੂੰ ਵੀ ਬਹੁਤ ਕੁੱਟਦਾ ਵੀ ਮੁੰਡਾ ਨਹੀਂ ਹੈਗਾ ਤੇਰੇ, ਵੀ ਦੱਸ ਦੋ ਸੋਹਣੇ ਜਵਾਕ ਨੇਗੇ ਤੇਰੇ, ਭਾਵੇਂ ਧੀਆਂ ਹੀ ਸਹੀ, ਤੂੰ ਉਹਨਾਂ ਦੀ ਤਾਂ ਕਦਰ ਕਰ ਲਾ।
ਹਾਂ, ਮੁੰਡਾ ਨਹੀਂ, ਇਹੋ ਜਿਹੇ ਦੇ ਮੁੰਡੇ ਹੀ
ਹੂੰ।
ਜੇ ਮੁੰਡਾ
ਦਾੜੀ ਪੱਟਦੇ ਹੁੰਦੇ ਨੇ।
ਉਹੀ ਤਾਂ ਗੱਲ ਆ ਵੀ ਆਪ ਵੀ ਤਾਂ ਤੂੰ ਪੋਤੀ ਸੀ ਕਿਸੇ ਦਾ, ਤੂੰ ਕਿੰਨੇ ਕੁ ਰੰਗ ਲਾਤੇ।
ਨਾ ਚੱਲ ਉਹਦੇ ਨਾਲ ਨਹੀਂ ਬਣੀ, ਹੁਣ ਤੇਰੇ ਨਾਲ ਬਣਾ ਕੇ ਰੱਖ ਲੈਂਦਾ। ਉਹੀ ਕੁਛ ਤੇਰੇ ਤੇ ਹੱਥ ਚੱਕਦਾ ਰਿਹਾਗਾ, ਉਹੀ ਉਹ ਭੈਣ ਜੀ, ਉਹ ਕੀ ਤਾਂ ਉਹਨੇ ਨੀ ਬਸਣ ਦਿੱਤੀ ਹੋਵੇ ਪਹਿਲਾਂ ਵਾਲੀ ਵੀ। ਹੈਂ,
ਦੱਸੀ ਤਾਂ ਜਾਂਦੀ ਹੈ ਵੀ ਕਿਸੇ ਦੇ ਜਾਂਦੀ ਨਹੀਂ ਸੀ ਆਉਂਦੀ ਨਹੀਂ, ਕੀ ਪਤਾ ਉਹ ਭੈਣ ਹੈ ਕਿ ਕੌਣ ਹੈ, ਜਦੋਂ ਆਪਾਂ ਨੂੰ ਪਤਾ ਹੀ ਨਹੀਂ, ਇਹਦਾ ਨਹੀਂ ਆਪਾਂ ਨੂੰ ਪੂਰਾ ਭੇਤ ਲੱਗਿਆ।
ਹਾਂ। ਨਹੀਂ ਹਜੇ ਤਾਂ ਬਾਗੀ ਉਹ ਕਿ ਫੋਨ ਫਾਨ ਆ ਗਿਆ ਸੀ ਉਹਨੂੰ?
ਹੈਂ,
ਪਤਾ ਨਹੀਂ ਕਿਤੇ ਗਈ ਹੋਈ ਸੀਗੀ।
ਹੂੰ।
ਮਗਰੋਂ ਮਗਰੋਂ ਆਊਗੀ, ਚੱਲ ਦਫਾ ਹੋਵੇ, ਆਪਾਂ ਖਹਿੜਾ ਛਡਾ ਲਿਆ।
ਜਾਂ ਫਿਰ ਭਾਈ ਉਹਨੂੰ ਬਿੜਕ ਆ ਗਈ ਇਹਦੀ ਆਉਂਦੀ ਤਾਂ ਉਹ ਟੱਪ ਗਈ
ਹੋ ਸਕਦਾ, ਆਪਾਂ ਨੂੰ ਕੀ ਪਤਾ ਗਾ, ਕੀ ਕਹਿ ਸਕਦੇ ਆ, ਕਿਹੜਾ ਕਿਸੇ ਦੇ ਦਿਲ ਦਾ ਪਤਾ ਵੀ ਕੌਣ ਕੀ ਹੈਗਾ।
ਹਨਾ। ਹਾਂ, ਤੇਰੇ ਕੋਲ ਕਿਹੜਾ ਬਹਿੰਦੀ ਸੀ ਉਹ ਤਾਂ, ਉਹਦੇ ਮੈਂ ਗਈ ਅੰਦਰ ਬੈਠੀ ਸੀ ਆਪ ਤਾਂ।
ਅੱਛਾ।
ਹਾਂ, ਇਹ ਉਰੇ ਪਈ ਸੀਗੀ, ਕਿਹੜਾ ਮਨ ਮਲਾਉਂਦੀ ਸੀ।
ਦੇਖ ਲਾ ਮਾਸੀ, ਜਿੱਦੇ ਤੂੰ ਉਸ ਦਿਨ ਗਈ ਆ, ਮੇਰਾ ਕੁੱਟ-ਕੁੱਟ ਕੇ ਕੀ ਹਾਲ ਕੀਤਾ ਵੈਸੇ।
ਹਾਂ, ਮੈਂ ਤਾਂ ਦੱਸਿਆ ਤੇਰੀ ਮਾਂ ਨੂੰ ਆ ਕੇ।
ਨਹੀਂ ਪੁੱਤ, ਮੈਂ ਵੀ ਆਉਣਾ ਸੀ ਤੇਰੇ ਕੋਲੇ, ਕਰਾਂ ਕੀ ਬਸ ਆ ਘਰ ਦੇ ਧੰਦੇ ਨਹੀਂ ਲੋਟ ਆਉਂਦੇ। ਹੈਂ, ਮੈਂ ਆਖਿਆ ਚੱਲ ਮੈਂ ਜਾ ਕੇ ਆਉਂਗੀ ਥੋੜ੍ਹੇ ਦਿਨਾਂ ਤੱਕ।
ਚੱਲ ਆਏਂ ਸੀ ਪੁੱਤ ਵੀ ਚੱਲ ਮਾੜਾ ਮੋਟਾ ਕੁੱਟਮਾਰ ਹੋਈ ਐ, ਵੀ ਚੱਲ ਗੱਲ ਟਿਕ ਜੂਗੀ ਹਨਾ, ਵੀ ਜੇ ਤੱਤੇ ਘਾਹ ਅਸੀਂ ਵੀ ਜਾ ਕੇ ਤੈਨੂੰ ਕੁਛ ਕਹਿੰਦੇ ਜਾਂ ਲੈ ਆਉਂਦੇ ਵੀ ਗੱਲ ਖਿੱਲਰ ਜੂਗੀ, ਪਰ ਸਾਨੂੰ ਕੀ ਪਤਾ ਸੀ ਵੀ ਗੱਲ ਤਾਂ ਉਦੋਂ ਵੱਡੀ ਬਣੀ ਪਈ ਹੈਗੀ। ਹੈਂ।
ਇੱਕ ਗੱਲ ਹੈਗੀ ਆ ਮਾਂ, ਜਦੋਂ ਇਨਸਾਨ ਜਿਉਂਦਾ ਹੁੰਦਾ ਗਾ ਨਾ, ਸਾਰੇ ਉਹਨੂੰ ਉਹਦੀਆਂ ਗਲਤੀਆਂ ਗਿਣਾਉਣ ਲੱਗ ਜਾਂਦੇ ਨੇਗੇ ਵੀ ਤੂੰ ਆਹ ਕੀਤਾ, ਤੂੰ ਆਹ ਕੀਤਾ, ਬਦਨਾਮੀ ਹੋ ਜੂਗੀ।
ਹੂੰ।
ਜਦੋਂ ਬੰਦਾ ਸਿਵਿਆਂ 'ਚ ਚਲਿਆ ਜਾਂਦਾ ਨਾ ਚਾਰ ਮੋਢਿਆਂ ਤੇ, ਉਦੋਂ ਸਾਰੇ ਗਿਲੇ ਸ਼ਿਕਵੇ ਖਤਮ ਹੋ ਜਾਂਦੇ ਆ, ਸਾਰੀਆਂ ਗਲਤੀਆਂ ਭੁੱਲ ਜਾਂਦੇ ਨੇ।
ਹੂੰ, ਸਹੀ ਗੱਲ ਹੈ ਪੁੱਤ, ਉਦੋਂ ਤਾਂ ਬੰਦੇ ਨੂੰ ਚੰਗਾ ਕਹਿੰਦੇ ਆ, ਤਾਂ ਵਿਚਾਰਾ ਬਾਹਲਾ ਚੰਗਾ ਸੀ। ਉਹੀ ਵਿਚਾਰਾ ਹੁੰਦਾ ਜਿਹੜਾ ਕਿ ਜਿਉਂਦੇ ਨੂੰ ਜਿਉਣ ਨਹੀਂ ਦਿੰਦੇ ਲੋਕ ਹੈਂ।
ਚੱਲ ਕੋਈ ਨਾ ਪੁੱਤ, ਹੁਣ ਤੂੰ ਹੀ ਨਾ ਕਰੀ ਜਾ, ਕੋਈ ਨਾ ਗੱਲ ਕਰਾਂਗੇ ਆਪਾਂ ਚਾਰ ਬੰਦਿਆਂ 'ਚ।
ਚੱਲ ਤੂੰ ਵੀ ਨਾ ਮਾੜਾ ਮੋਟਾ ਕੁੜੀ ਨੂੰ ਹੌਸਲਾ ਦੇ ਤੇ ਮੈਂ ਉਹਦੇ ਚਾਹ ਚੂਹ ਨਹੀਂ ਮੇਰੇ ਲੰਘਦੀ ਹੁਣ, ਮੈਂ ਤਾਂ ਕਿਹਾ ਉਹਦੇ ਨਾਲ ਗੱਲ ਕਰਦੀ ਆ ਜਾ ਕੇ, ਠੀਕ ਹੈ ਨਾ?
ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਜਾਈ। ਚੰਗਾ ਕਰਿਆ ਫਿਰ, ਵਗ ਜਾ ਜਾ ਫਿਰ ਦੱਸਦੀ ਸਾਨੂੰ।
ਹਾਂ, ਕੋਈ ਨਾ, ਮੈਂ ਫੋਨ ਕਰੂੰਗੀ।
ਚੰਗਾ।
ਹਾਂ, ਸੱਦੂਗੀ ਤੁਹਾਨੂੰ ਵੀ ਫਿਰ।
ਨਾ ਆਵਾਂਗੇ ਅਸੀਂ, ਮੈਂ ਵੀ ਇੱਥੋਂ ਲੈ ਕੇ ਆਉਂਗੀ ਦੋ ਬੰਦਿਆਂ ਨੂੰ।
ਹਾਂ, ਹੋਰ ਕੀ ਹੈ। ਆਹੋ, ਥੋੜੇ ਖੜਖੜੇ ਥੋੜੀ ਖਹਿੜਾ ਛੱਡਦੇ ਆ ਉਹਦਾ।